ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਸਾਰੇ ਪੰਜਾਬ ਵਿੱਚ ਮੁਹਿੰਮ ਚੜੀ ਗਈ ਹੈ ਜਿਸ ਤਹਿਤ ਸ਼੍ਰੀ ਅਸ਼ਮਨੀਕਪੁਰ ਆਈਪੀਐਸ ਐਸਐਸਪੀ ਤਰਨਤਾਰ ਸ਼੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਜਿਹੜੀ ਆ ਨਸ਼ਿਆਂਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਪਿੱਖੀਪਿੰਡ ਸਬਡਿਵੀਜ਼ਨ 'ਚ ਵੀ ਕੀਤੀ ਗਈ ਹੈ ਮੈਂ ਇੱਥੇ ਦੱਸਣਾ ਚਾਹਾਂਗਾ ਜਿੱਥੇ ਅਸੀਂ ਬਾਰਡਰ ਦੇ ਉੱਤੇ ਡਰੋਨ ਰਿਕਵਰ ਕਰਦੇ ਆ ਹੈਰੋਨ ਰਿਕਵਰ ਕਰਦੇ ਆ ਉਥੇ ਨਾਲ ਦੀ ਨਾਲ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਇਸੇ ਲੜੀ ਦੇ ਵਿੱਚ ਖਾਲੜਾ ਪੁਲਿਸ ਨੂੰ ਜਿਹੜੀ ਆ ਬੜੀ ਵੱਡੀ ਸਫਲਤਾ ਹਸਲ ਹੋਈ ਜਦੋਂ ਅਸੀਂ ਤਿੰਨ ਦੋਸ਼ੀ ਜਿਹੜੇ ਆ ਲਵਪ੍ਰੀਤ ਸਿੰਘ ਸ਼ੇਰ ਸਿੰਘ ਅਤੇ ਜੱਜਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਜਿਹੜੀ 310 ਗ੍ਰਾਮ ਹੈਰੋਨ ਰਿਕਵਰ ਹੋਈ ਹੈ ਤੇ ਇਹਨਾਂ ਕੋਲ ਜਿਹੜੇ ਫੋਨ ਵੀ ਰਿਕਵਰ ਹੋਇਆ ਜਿਹਦੇ ਵਿੱਚ ਪਾਕਿਸਤਾਨ ਦੇ ਨੰਬਰ ਤੇ ਪਾਕਿਸਤਾਨੀ ਲਿੰਕ ਤੇ ਡਰੋਨ ਜਿਹੜੇ ਮਗਾਉਣ ਦੀਆਂ ਲੋਕੇਸ਼ਨਾਂ ਭੇਜਣ ਦੇ ਜਿਹੜੇ ਸਬੂਤ ਮੌਜੂਦ ਹੈ ਤੇ ਇਹਨਾਂ ਦਾ ਹੀ ਇੱਕ ਸਾਥੀ ਜਿਹੜਾ ਗੁਰਪ੍ਰੀਤ ਸਿੰਘ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਹੈਗਾ ਆ ਉੱਥੇ ਬੰਦ ਆ ਉਹਦੇ ਸੰਪਰਕ ਦੇ ਵਿੱਚ ਹੋ ਕੇ ਉਹਦੇ ਦਿਸ਼ਾ ਨਿਰਦੇਸ਼ ਤੇ ਉਹਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਇਸ ਲੜੀ ਦੇ ਵਿੱਚ ਵੀ ਮੈਂ ਦੱਸਣਾ ਚਾਹਾਂਗਾ ਵੀ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਖਾਲੜਾ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਪਾਸੋਂ ਵੀ ਜਿਹੜੀ ਹੈ ਜੇਲ੍ਹ ਪੁਲਿਸ ਦੇ ਸਹਿਯੋਗ ਨਾਲ ਕਾਰਵਾਈ ਕਰਦੇ ਹੋਏ ਦੋ ਜਿਹੜੇ ਫੋਨ ਰਿਕਵਰ ਕਰਨੇ ਆ ਜਿਸ ਸੰਬੰਧੀ ਥਾਣਾ ਜਿਹੜਾ ਗੋਇੰਦਵਾਲ ਵਿਖੇ ਕੇਸ ਰਜਿਸਟਰ ਕਰ ਲਿਆ ਗਿਆ ਇਹਨਾਂ ਨੂੰ ਅੱਜ ਅਸੀਂ ਪੀਸ਼ ਅਦਾਲਤ ਕਰਾਂਗੇ ਤੇ ਇਹਨਾਂ ਪਾਸੋਂ ਜਿਹੜੀ ਆ ਪੂਰੀ ਤਫਸੀਲ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਗਤੀਵਿਧੀਆਂ ਦੇ ਵਿੱਚ ਕੌਣ-ਕੌਣ ਸ਼ਾਮਲ ਨੇ ਇਸ ਨਜਾਇਜ਼ ਕਾਰੋਬਾਰ ਦਾ ਧੰਦਾ ਕਰਦੇ ਹੋਏ ਇਹਨਾਂ ਨੇ ਕੀ ਕੀ ਜੈਦਾਦਾਂ ਕੀ ਕੀ ਪੈਸੇ ਅਪਣਾਏ ਨੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੀਜ ਨੂੰ ਵੀ ਜਿਹੜਾ ਵਾ ਉਹ ਸਟੈਬਲਿਸ਼ ਕੀਤਾ ਜਾਊਗਾ ਇੱਥੇ ਮੈਂ ਨਾਲ ਦੇ ਨਾਲ ਇਹ ਦੱਸਣਾ ਚਾਹੁੰਦਾ ਕਿ ਚੰਕ ਸਮੇਂ ਦੇ ਵਿੱਚ ਜਿਹੜੀ ਆ ਜਿੱਥੇ ਅਸੀਂ ਡਰੋਨਾਂ ਦੀ ਰਿਕਵਰੀ ਕੀਤੀ ਆ ਉੱਥੇ ਅਸੀਂ ਕਾਫੀ ਵਿਅਕਤੀ ਨੇ ਜਿਹੜੇ ਉਹ ਵੱਖ-ਵੱਖ ਥਾਣਿਆਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕੀਤੇ ਜਿਸ ਨਾਲ ਡਰੋਨ ਐਕਟੀਵਿਟੀਆਂ ਨੂੰ ਵੀ ਕਾਫੀ ਜਿਹੜੀ ਆ ਉਹ ਕਿਹੜੀ ਸ਼ਾਂਤੀ ਮਿਲੀ ਹੈ ਤੇ ਸਾਡਾ ਇਹ ਉਪਰਾਲਾ ਜਿਹੜਾ ਨਸ਼ੇ ਦੇ ਸਮਗਰਮ ਦੇ ਖਿਲਾਫ ਇਹ ਜਾਰੀ ਹੈ ਤੇ ਮੈਂ ਤਾੜਨਾ ਕਰਦਾ ਜੇ ਇਹ ਵਿਅਕਤੀਆਂ ਨੂੰ ਕਿ ਉਹ ਇਹਨਾਂ ਧੰਦਿਆਂ ਤੋਂ ਬਾਹਰ ਆ ਜਾਣ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਫੜ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਜਾਈਏ